ਮੂੰਹ ਨੇ ਰਾਜਾ ਸਿਖਰ ਦੁਪਹਿਰਾ ਹੋਵੇ ਕੋਈ ਵੀ ਵੇਲਾ, ਪਿੰਡ ਭੱਠਲਾਂ ਵਿੱਚ ਬਾਈ ਗੁਰੀ ਦੇ ਘਰੇ ਲੱਗਿਆ ਰਹਿੰਦਾ ਮੇਲਾ। ਮਿੱਤਰੋ, ਮੇਲਾ ਕਿਹੜੇ ਸੱਜਣਾ ਦਾ ਲੱਗਿਆ ਰਹਿੰਦਾ ਤੁਸੀਂ ਅਕਸਰ ਸਮਝ ਗਏ ਹੋਵੋਗੇ। ਇੱਧਰ ਉਹ ਤੱਕ ਨੇ ਟਰੈਕਟਰ ਖੜੇ ਨੇ, ਬਹੁਤ ਸੱਜਣ ਨੇ ਜਿਹੜੇ ਦਿਨ ਚੜ੍ਹਦੇ ਨਾਲ ਬਾਈ ਨੂੰ ਫੋਨ ਲਾਉਣ ਲੱਗ ਜਾਂਦੇ ਆ ਵੀ ਬਾਈ ਸਾਡੇ ਲਈ ਵੀ ਟਰੈਕਟਰ ਵਿਕਾਊ ਆ, ਜਾਂ ਫਿਰ ਖਰੀਦਣ ਵਾਲਿਆਂ ਦਾ ਤਾਂ ਲੱਗੇ ਰਹਿੰਦਾ ਨੇ ਵੀਰੇ।
ਹਾਂਜੀ, ਹਾਂ ਹਾਂ, ਬਹੁਤ ਫੋਨ।
ਕੀ ਹਾਲ ਨੇ ਗੁਰੀ ਵੀਰੇ?
ਠੀਕ ਠਾਕ ਵੀਰੇ।
ਤੇ ਬਹੁਤ ਤੁਹਾਡੇ ਚਰਚੇ ਆ ਇਸ ਗੱਲ ਦੇ ਵਿੱਚ, ਤੁਹਾਡਾ ਵੱਡਾ ਨਾਮ ਆ ਹਨਾ।
ਹਾਂਜੀ, ਨਹੀਂ ਠੀਕ ਆ ਜੀ, ਬਾਬਾ ਕਿਰਪਾ ਵਾਹਿਗੁਰੂ ਦੀ।
ਤੇ ਕਿਉਂਕਿ ਜਦੋਂ ਗੱਲਾਂ ਚੱਲਦੀਆਂ ਨੇ ਅਕਸਰ ਮਹਿਫਲਾਂ ਦੇ ਵਿੱਚ ਤੁਹਾਡਾ ਜ਼ਿਕਰ ਸਿੱਟਦਾ ਹੀ ਸਿੱਟਦਾ ਵੀ ਚੰਗੇ ਟਰੈਕਟਰ ਹੁੰਦੇ ਆ ਤਾਂ ਫਿਰ ਉੱਥੇ ਗੁਰੀ ਦਾ ਨਾਮ ਜ਼ਰੂਰ ਲਿਆ ਜਾਂਦਾ।
ਹਾਂਜੀ ਹਾਂ।
ਤੇ
ਹਾਂ ਬਾਈ, ਬਸ ਐਂ ਵੀ ਉਹ ਰੂਟੀਨ ਜਿਹਾ ਬਣ ਜਾਂਦਾ ਹੋਇਆ ਜਿਹੀ ਚੀਜ਼ ਦੀ ਡਿਮਾਂਡ ਆ।
ਕਿੰਨੇ ਸਨ ਤੋਂ ਬਈ ਆਪਾਂ ਕੰਮ ਕਰਦੇ ਹਾਂ ਇਹ?
ਸਾਨੂੰ ਤਾਂ ਜੀ ਆਪਣੀ ਸੁਰਤ ਮਤਲਬ ਇਸੇ ਕੰਮ 'ਚ ਹੀ ਸੰਭਲੀ ਹੈ। ਪਹਿਲਾਂ ਡੈਡੀ ਹੋਰੀ ਕਰ, ਹਾਂ ਹਾਂ, ਪਹਿਲਾਂ ਪਾਪਾ ਹੋਰੀ ਕਰਦੇ ਹੁੰਦੇ ਸੀ ਤੇ ਮੁੜ ਕੇ ਆਉਂਦੇ ਆਪਾਂ ਬਸ ਹੋਏ ਵੱਡੇ, ਇੱਧਰ ਹੀ ਬਸ ਆਪਣਾ ਰੁਝਾਨ ਹੈ।
ਅੱਛਾ, ਗੁੜਤੀ ਚ ਮਿਲਿਆ ਹੋਇਆ। ਅੱਛਾ, ਇੱਧਰ ਹੀ ਹੈ।
ਹਾਂਜੀ।
ਤਾਂ ਹੀ ਨਾ ਮੈਂ ਨੋਟ ਕੀਤਾ ਤੁਹਾਡੇ ਨਿੱਕੇ ਨਿੱਕੇ ਬੱਚੇ ਵੀ ਮਤਲਬ ਟਰੈਕਟਰ ਐਡਜਸਟਮੈਂਟ ਸਾਰੇ ਕਰਦੇ ਆ।
ਹਾਂ ਹਾਂ ਹਾਂ, ਸਾਰੇ ਬਸ ਮਗਰ ਹੀ ਬਸ ਉਹ ਉਹਨਾਂ ਦਾ ਧਿਆਨ ਇੱਧਰ ਹੀ ਹੈ।
ਉਹਨਾਂ ਨੂੰ ਤੁਸੀਂ ਮਤਲਬ ਆਪਣੇ ਵਾਲੀ ਜ਼ਿੰਮੇਵਾਰੀ ਉਹਨਾਂ ਨੂੰ ਸੰਭਾਲ ਰਹੇ ਹੋਣ ਅੱਗੇ, ਹਨਾ?
ਹਾਂ ਹਾਂ ਹਾਂ, ਇਹੀ ਫਾਇਦਾ ਬਣਾ ਜਦੋਂ ਕੰਮ ਆਪਾਂ ਮੰਨ ਲਓ ਪੀਕ ਤੇ ਲੈ ਗਏ, ਉਦੋਂ ਬਾਅਦ ਜੇ ਬੱਚੇ ਸਾਂਭਣਗੇ ਤਾਂ ਚੱਲੀ ਜੂ, ਜੇ ਆਪਾਂ ਮੰਨ ਲਓ ਉਮਰ ਦੇ ਹਿਸਾਬ ਨਾਲ ਹਟਣਾ ਹੀ ਪੈਂਦਾ, ਫਿਰ ਮੰਨ ਲਓ ਘੱਟ ਜਾਂਦਾ ਕੰਮ।
ਹਾਂ ਹਾਂ, ਬਿਲਕੁਲ।
ਜੇ ਹੁਣ ਮੰਨ ਲਓ ਮਗਰ ਲੱਗਣਗੇ ਉਹ ਤਾਂ ਕੰਮ ਚੱਲੀ ਜਾਣਾ ਵਧੀਆ ਜੀ।
ਬਾਕੀ ਜਿਵੇਂ ਕਹਦੀ ਲਗਾ ਲਗਾ ਵੱਧ ਜਾਂਦਾ ਬੱਚਿਆਂ ਦਾ, ਜਿਵੇਂ ਤੁਹਾਡਾ ਛੋਟੇ ਹੁੰਦਿਆਂ ਤੋਂ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਈ ਅੱਜ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਇਹ 'ਚ?
ਟਰੈਕਟਰ ਹੋਣਗੇ ਜੀ 13, 12, 13 ਕੁ, 13 ਕੁ ਹੋਣਗੇ।
12 13 ਟਰੈਕਟਰ ਸਾਰੇ ਪੰਜਾਬ ਨੰਬਰ ਹੀ ਹੋਣਗੇ ਇੱਕ?
ਹਾਂਜੀ। ਹਾਂ, ਪੰਜਾਬ ਨੰਬਰ ਨੇ, ਇੱਕ ਹੋਲੈਂਡ ਹਰਿਆਣਾ ਨੰਬਰ ਹੈ ਜੀ।
ਅੱਛਾ, ਇੱਕ HR number ਵੀ ਹੈ।
ਹਾਂਜੀ ਹਾਂਜੀ।
ਡਾਕੂਮੈਂਟਾਂ ਦੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ ਨਾ?
ਉਹ ਸਾਰੇ ਕੰਪ ਪਹਿਲਾਂ ਆਪਾਂ ਆਪ ਖਰੀਦਦੇ ਹਾਂ ਜੀ, ਆਪਾਂ ਦੇਖ ਕੇ ਹੀ ਲੈਂਦੇ ਹਾਂ ਪਹਿਲਾਂ ਸਹੀ ਕਾਗਜ਼ੀ ਨੇ।
ਹਾਂ, ਓਕੇ ਓਕੇ, ਵੱਡੀ ਗੱਲ ਹੁੰਦੀ ਹੈ ਤੁਹਾਡਾ ਤਜਰਬਾ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਇਸ ਟਰੈਕਟਰ ਤੋਂ। ਇਹ ਦੱਸਿਓ ਇਹਦੇ ਬਾਰੇ ਡਿਟੇਲ, ਕੀ ਗੱਲਬਾਤ ਹੈ ਇਹ?
ਇਹ 5405 ਹੈ ਜੀ, ਬਹੁਤ ਡਿਮਾਂਡ ਚੱਲ ਰਿਹਾ ਟਰੈਕਟਰ ਇਹ।
5405 ਜੌਨ ਡੀਅਰ।
ਹਾਂਜੀ ਹਾਂਜੀ ਹਾਂ, ਫੁੱਲ ਟੌਪ ਮਾਡਲ ਹੈ, ਫਰੰਟ ਐਕਸਲ ਐਡਜਸਟੇਬਲ ਇਹਦਾ।
ਹਾਂ, ਅੱਛਾ,
ਹਾਂ, ਐਸੈਸਰੀ ਵਗੈਰਾ ਸਾਰੀ ਇਹਦੇ ਨਾਲ ਹੀ ਆਈ ਹੈ, ਨਾਲ ਹੀ ਜਾਊਗੀ ਜੀ।
ਇਸੇ ਤਰ੍ਹਾਂ ਹੀ ਆਪਣਾ ਸਿਸਟਮ ਕਨੋਪੀ ਸਾਰਾ ਕੁਝ ਲੱਗਿਆ ਹੋਇਆ, ਜਿਵੇਂ ਇਦਾਂ ਹੀ ਆਪਾਂ ਦੇਵਾਂਗੇ।
ਹਾਂ ਹਾਂ ਹਾਂ, ਆਈਂ ਜਾਣਾ ਜੀ।
ਸਟੀਅਰਿੰਗ ਇਹਦਾ ਐਡਜਸਟੇਬਲ ਆ ਜਾਂਦਾ ਨਾ ਬਈ?
ਹਾਂ, ਜਿਹੜੀ ਐਡਜਸਟੇਬਲ ਸਟੀਅਰਿੰਗ ਹੈ ਇਹਦਾ, ਇਲੈਕਟ੍ਰੋਨਿਕ ਲਿਫਟ ਆ ਜਾਂਦੀ ਹੈ।
ਹਾਂ, ਭਾਰਾ ਬੰਦਾ ਥੋੜਾ ਜਿਹਾ ਅੱਗੇ ਕਰ ਸਕਦਾ, ਪਤਲਾ ਬੰਦਾ ਥੋੜਾ ਜਿਹਾ ਨੇੜੇ ਲਾ ਸਕਦਾ।
ਹਾਂਜੀ ਹਾਂਜੀ।
ਤੇ ਜਿਹੜੀ ਲਿੰਕਾਂ ਦੇ ਵਿੱਚ ਹੋਊ ਬਈ ਇਹ?
ਨਹੀਂ, ਜਿਹੜੀ ਲਿੰਕ ਨਹੀਂ ਹੈਗਾ ਜੀ ਇਹ ਟਰੈਕਟਰ, ਮਤਲਬ ਇਲੈਕਟ੍ਰੋਨਿਕ ਲਿਫਟ ਵਾਲਾ।
ਹਾਂ, ਇਲੈਕਟ੍ਰੋ ਇਹ, ਕਿਉਂਕਿ ਇੱਕ ਸਿੰਗਲ ਬੰਦਾ ਨਾ ਸਾਰਾ ਕੰਮ ਬੈਠ ਕੇ ਬਿਨਾਂ ਉਤਰੇ ਕਰ ਸਕਦਾ।
ਹਾਂਜੀ। ਹੂੰ। ਹਾਂ, ਜੇ ਮੰਨ ਲਓ ਕਈ ਵਾਰ ਇੱਥੋਂ ਹੀ ਮੰਨ ਲਓ ਐਡਜਸਟ ਹੋ ਜਾਂਦਾ ਇਹ ਉਹ ਚੰਨੀ ਨੂੰ।
ਤੇ ਸੰਗਰੂਰ ਦਾ ਨੰਬਰ ਆ ਬਾਈ ਦਾ।
ਹਾਂਜੀ, ਪੀਪੀ ਇਹ 20 ਮਾਡਲ ਹੈ ਜੀ,
ਮਾਡਲ ਦੱਸਿਆ ਸੀ ਇਹ 2020, ਫੁੱਲ ਟੌਪ ਮਾਡਲ ਆ।
ਫੁੱਲ ਟੌਪ ਮਾਡਲ ਹੈ, ਐਸੈਸਰੀ ਵਗੈਰਾ ਸਾਰੀ ਨਾਲ ਹੈ ਜੀ।
ਓਕੇ, ਤੇ ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਬਈ ਕਿੰਨੇ ਪੈਸੇ ਹੋਣੇ ਆ?
ਹਾਂਜੀ। ਟਾਇਰ ਨਾਲ ਦੇ ਹੈਗੇ 80-85% ਦੇ
ਅੱਛਾ, 80 ਪੈਸੇ 85 ਪੈਸੇ ਟਾਇਰ ਨਾਲ ਦੇ ਆ।
ਨਾਲ ਦੇ।
ਓਕੇ, ਤੇ ਕਿੰਨੀ ਪਾਰਟੀ ਦੇ ਨਾਮ ਹੋ ਬਈ ਇਹ?
ਫਿਰ ਇਹ ਫਸਟ ਪਾਰਟੀ ਦੇ ਨਾਮ
ਫਸਟ ਪਾਰਟੀ। ਚੱਲਿਆ ਕਿੰਨਾ ਕੁ ਹੋਊਗਾ ਉਦਾਂ ਇਹ
ਚੱਲਿਆ ਹੋਊ ਜੀ 1000 ਕੁ ਦੇ ਆਸ-ਪਾਸ ਇਹ।
ਸਿਰਫ?
ਹਾਂਜੀ ਹਾਂਜੀ।
ਇਹਦੀ ਡਿਮਾਂਡ ਕੀ ਆ, ਰੇਟ ਕੀ ਆ ਬਈ?
ਡਿਮਾਂਡ ਦੀ 8,15,000 ਰੁਪਏ ਜੀ।
8 ਲੱਖ ਤੇ 15,000।
ਹਾਂਜੀ ਹਾਂਜੀ।
ਮੌਕੇ ਤੇ ਮਾਨਤਾਨ ਖੁੱਲੇ ਦਿਲ ਨਾਲ।
ਹਾਂ, ਉਹ ਹੋ ਜਾਊਗਾ ਜਦੋਂ ਮੰਨ ਲਓ ਸੌਦਾ ਆਊਗਾ, ਡੀਲ ਪੈਂਦੀ ਹੈ ਕੋਈ ਮਤਲਬ, ਉਦੋਂ ਹੋ ਜਾਂਦਾ ਜੀ।
ਹਾਂਜੀ, ਹੋ ਜਾਂਦੀ ਹੈ ਐਡਜਸਟਮੈਂਟ। ਓਕੇ, ਧਰਮੇ ਰਿਮ ਚੈੱਕ ਕਰਵਾ ਦੇ ਟਰੈਕਟਰ ਦੇ, ਵੇਟ ਬੂਟ ਚੰਗੀ ਤਰ੍ਹਾਂ ਲੱਗੇ ਹੋਏ ਆ।
ਐਡਜਸਟਮੈਂਟ ਹੋ ਜਾਂਦੀ ਹੈ।
ਬਹੁਤ ਜਿਵੇਂ ਕਹਿੰਦੀ ਲੌਂਗ ਟਰੈਕਟਰ ਆ ਇਹ, ਲੰਮਾ ਟਰੈਕਟਰ ਆ।
ਹਾਂ, 50-60 ਹਜ਼ਾਰ ਦਾ ਮੰਨ ਲਓ 70 ਤੱਕ ਸਮਾਨ ਲੱਗਿਆ ਜੀ ਨਾਲ।
ਹਾਂ, ਆ ਵੇਟ ਬੂਟ ਸਾਰੇ ਸ਼ੌਂਕ ਨਾਲ ਬਾਈ ਦੇ ਲੱਗੇ ਹੋਏ ਆ।
ਓਰੀਜਨਲ ਲੱਗੇ ਨੇ, ਮਤਲਬ ਇਹ ਉਵੇਂ ਨਹੀਂ ਹੈਗੇ ਵੀ
ਉਦਾਂ ਬਈ ਇਹ ਕਲਰ ਪੇਂਟ ਦਾ ਸਾਰੇ ਓਰੀਜਨਲ ਹੈ?
ਸਾਰਾ ਓਰੀਜਨਲ।
ਓਕੇ ਓਕੇ ਓਕੇ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਅਰਜਨ 605 DI Novo.
ਇਹ ਹੈ ਜੀ ਟਰੈਕਟਰ, ਹੁਣ ਮੰਨ ਕੇ ਚੱਲੋ ਇਹ DI tractor ਹੈ ਜੀ ਇਹ, 605 PP model.
ਅੱਛਾ, ਠੀਕ ਹੈ ਜੀ।
ਇਹ ਬੰਦ ਹੋ ਗਈ ਟਰੈਕਟਰ ਹੁਣ, ਜਾਂ ਤਾਂ CRD ਚ ਆ ਰਹੇ ਨੇ ਜਾਂ ਮਤਲਬ ਇਹ 50 HP ਤੋਂ ਅੰਡਰ ਆ ਰਹੇ ਨੇ ਇਹ ਜੀ।
ਹਾਂ, ਇਹ ਬੰਦ ਹੋ ਗਏ। ਓਕੇ, ਇਹ 50 57 ਹਾਰਸ ਪਾਵਰ ਚ 60 ਦੀ ਕੈਟਾਗਰੀ ਚ ਹੈਗਾ, ਮਤਲਬ DI ਹੈ ਇਹ।
ਇਹ 57 HP ਵਾਲਾ ਜੀ, 60 ਕੈਟਾਗਰੀ ਚ ਆ ਜਾਂਦਾ। ਹਾਂਜੀ ਹਾਂਜੀ, 60 ਦੀ ਕੈਟਾਗਰੀ 'ਚ। ਹਾਂਜੀ, DI ਆਈ ਹੈ ਬਿਨ CRD ਤੋਂ 60 HP ਵਾਲਾ ਜੀ।
ਓਕੇ, ਠੀਕ ਹੈ ਜੀ।
ਇਹ ਬੰਦ ਹੋ ਗਏ ਹੁਣ, ਟਰੈਕਟਰ ਆ ਨਹੀਂ ਰਹੇ ਜੀ ਇਹ, ਮਤਲਬ PS ਜਾਂ MS ਆ ਰਹੇ ਨੇ, ਉਹ 50 ਤੋਂ ਅੰਦਰ ਨੇ ਕੈਟਾਗਰੀ ਤੋਂ।
ਓਕੇ ਓਕੇ ਓਕੇ, ਤੇ ਮਾਡਲ ਤੁਸੀਂ ਦੱਸਿਆ ਸੀ ਇਹ 22 ਤੇ ਮਾਡਲ।
ਹਾਂਜੀ, ਮਾਡਲ ਇਹ 22 23 ਹੈ ਜੀ, 12ਵੇਂ ਮਹੀਨੇ ਦਾ 22 ਦੇ, ਜਮਾ ਨਵਾਂ ਨਕੋਰ ਟਰੈਕਟਰ ਇਹ, ਸਾਰਾ A to Z original, tyre ਟੱਪਾ ਸਾਰਾ ਕੁਛ ਨਾਲ ਦਾ, ਜਮਾ ਨਵੇਂ ਵਾਲਾ ਕੰਮ ਹੈ ਇਹਦਾ, ਐਂ ਮੰਨ ਕੇ ਚਲੋ ਵੀ ਏਜੰਸੀ ਵਾਲਾ ਕੰਡੀਸ਼ਨ ਟਰੈਕਟਰ ਦੀ।
ਓਕੇ, ਕੰਡੀਸ਼ਨ ਤਾਂ ਇਹ ਵੀ ਸਾਰਾ ਓਰੀਜਨਲ ਆ ਬਾਈ। ਧਰਮੇ ਦੇਖ, ਨਵਿਆਂ ਨੂੰ ਮਾਤ ਪਾਉਣ ਵਾਲਾ ਕੰਮ ਆ। ਹਾਂ, ਸਕ੍ਰੈਚ ਵੀ ਨਹੀਂ ਟਰੈਕਟਰ ਦੇ ਉੱਪਰ, ਤੇ 4 ਵੀਲ ਚ ਆ ਬਾਈ ਹਨਾ ਇਹ।
4 ਵੀਲ ਡਰਾਈਵ ਹੈ, ਚੱਲਿਆ 700-800 ਘੰਟਾ ਓਰੀਜਨਲ ਜੀ, ਸਾਰਾ ਕੁਛ ਨਾਲ ਦਾ, ਕੋਈ ਚੀਜ਼ ਨਹੀਂ ਸੇੜ ਸਾੜ ਨਹੀਂ ਹੈਗੀ,
ਇਹ ਚੱਲਿਆ ਕਿੰਨਾ ਕੁ ਹੋਊ ਵੀਰੇ? ਸਿਰਫ ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹੈ ਫਿਰ ਤਾਂ, ਜਮਾ ਨਵਿਆਂ ਵਰਗੇ ਧਰਮੇ ਟਾਇਰ ਪਏ ਨੇ। ਰਿਮ ਚੈੱਕ ਕਰਵਾਈ, 100 ਤੇ ਕੀ ਝਰੀਟ ਪੈ ਜੂ, ਰਿਮਾਂ ਤੇ ਵੀ ਨਹੀਂ ਬਾਈ ਨੇ ਸਕ੍ਰੈਚ ਪੈਣ ਦਿੱਤਾ। ਪਿੱਛੋਂ ਵੀ ਚੈੱਕ ਕਰਵਾ ਦੇ।
ਬਹੁਤ ਸਾਹਮਣੇ ਹੋਇਆ ਟਰੈਕਟਰ ਹੈ।
ਇਹ ਕਿੰਨੀ ਸਪੀਡ ਚ ਆ ਜਾਂਦਾ ਬਾਈ?
ਇਹ 3 ਸਪੀਡ ਚ ਆ ਜਾਂਦਾ ਜੀ।
3 ਸਪੀਡ ਚ ਹੀ ਆ ਇਹ।
ਹਾਂਜੀ ਹਾਂਜੀ,
ਓਕੇ ਓਕੇ, ਤੇ ਇਹਦੀ ਕੀ ਡਿਮਾਂਡ ਆ ਬਾਈ? ਇਹਦਾ ਨੰਬਰ ਕਿੱਥੋਂ ਦਾ ਅੱਜ?
ਇਹਦਾ ਨੰਬਰ ਹੈਗਾ ਜੀ ਅੰਬਾਲੇ ਦਾ।
ਅੰਬਾਲਾ।
ਹਾਂਜੀ,
ਓਕੇ, ਤੇ ਕਿੰਨੇ ਦਾ ਬਣੂ ਇਹ ਟਰੈਕਟਰ?
ਇਹ ਟਰੈਕਟਰ ਬਣ ਜਾਊਗਾ ਜੀ ਆਪਾਂ ਨੂੰ 8,75,000 ਰੁਪਏ।
8,75,000 ਮਿੱਤਰੋ ਡਿਮਾਂਡ ਹੈ।
ਹਾਂਜੀ ਹਾਂਜੀ,
ਤੇ ਬੋਡੀ ਲਾਈਨ ਤੇ ਝੋਟਾ ਵੀ ਲਿਖਿਆ ਹੋਇਆ ਹੈ, ਝੋਟਾ ਟਰੈਕਟਰ ਹੀ ਝੋਟਾ ਹੈ ਹਨਾ, ਜਹਾਜ਼ ਵਰਗਾ।
ਬਹੁਤ ਵਧੀਆ ਟਰੈਕਟਰ ਹੈ ਜੀ।
ਤੇ ਜਿਹੜਾ ਇੱਧਰ ਖੜਾ ਵੀਰੇ 50 60 ਈ।
ਇਹ ਜੌਂਡੀਅਰ ਦਾ ਜੀ 50-60 ਹੀ ਮਾਡਲ ਹੈ, 19 ਮਾਡਲ ਹੈ ਜੀ, ਫੁੱਲ ਟੌਪ ਮਾਡਲ ਹੈ, 60 HP ਚ ਆ ਜਾਂਦਾ ਜੀ ਇਹ, 53 10 ਨੂੰ ਵੱਡੇ ਚ ਆ ਜਾਂਦਾ।
ਹਾਂਜੀ, ਓਕੇ ਓਕੇ, ਇਹਦੀ ਡਿਮਾਂਡ ਬਹੁਤ ਹੈ ਜ਼ਿਆਦਾ ਫਿਰ ਡੀ ਚ ਜਾਂ ਈ ਚ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਇਹ ਈ ਸੀਰੀਜ਼ ਹੈ ਜੀ ਸਰ।
50 50 ਡੀ ਤੇ 50 60 ਈ, ਈ ਸੀਰੀਜ਼ ਹੈ ਇਹ।
ਹਾਂ ਹਾਂ, ਇਹ 3 ਸਪੀਡ ਚ ਆ ਗਿਆ
ਓਕੇ, ਧਰਮੇ ਪੈਰਦਾਨਾਂ ਦਾ ਚੈੱਕ ਕਰਵਾ ਟਰੈਕਟਰ, ਇਹ ਵੀ ਬਹੁਤ ਚੰਗਾ। ਇਹ ਬਹੁਤ ਘੱਟ ਚੱਲਿਆ ਹੋਊ ਵੀਰੇ ਹਨਾ,
ਇਹ। ਹਾਂ ਚੱਲਿਆ ਜੀ 2022 100 ਘੰਟਾ ਚੱਲਿਆ, ਮਾਡਲ 19 ਹੈ, ਟਾਇਰ ਟੂਰ ਦੇ ਸਾਰੇ ਕੁਛ ਨਾਲ ਦਾ ਜੀ।
ਨਾਲ ਦੇ ਨੇ।
ਹਾਂ,
ਧਰਮੇ ਕਨੋਪੀ ਦਿਖਾ ਦੇ ਆ ਦੇ ਆਪਣੇ ਨਾ, ਜਿਵੇਂ ਕਿ ਇੰਡੀਕੇਟਰਾਂ ਦੇ ਉੱਪਰ ਵੀ ਸੇਫਟੀ ਗਾਰਡ ਸਾਰੇ ਉਸ ਤਰ੍ਹਾਂ।
ਵਧੀਆ ਸਾਂਭਿਆ ਹੋਇਆ ਬੰਦੇ ਦਾ ਇਹ, ਫਿਰ ਟੁੱਟ ਟੁੱਟ ਤੋਂ ਲੱਖਿਆ ਹੋਇਆ ਇੱਕ।
ਹੈ ਵੀ ਬੰਪਰ ਦੇ ਵਿੱਚ ਹੈ। ਤੇ ਹੈਂਡ ਓਵਰ ਦੇਖੀ ਲੈ, ਹੱਥ ਪਾ ਕੇ ਬੈਠਣ ਵਾਲੇ ਸਟੀਲੀ ਲਵਾਏ ਹੋਏ ਆ ਬੰਦੇ ਦੇ। ਤੇ ਰਿਮਾਂ ਦਾ ਵੀ ਕਰਵਾ ਦੇ ਚੈੱਕ। ਇਹਦੀ ਕੀ ਗੱਲਬਾਤ ਆ ਵੀਰੇ, ਇਹ ਕਿੰਨੇ ਦਾ ਤੈਨੂੰ?
ਇਹਦੀ 6,85,000 ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਹੋ ਜਾਣਾ ਜੀ।
6,85,000।
ਹਾਂਜੀ, ਸਾਰਾ A to Z original, ਜਿਹੜੀ ਗੱਲ ਹੋਊਗੀ ਉਹ ਦੱਸਾਂਗੇ ਆਪਾਂ, ਉਹ ਨਹੀਂ ਕੋਈ ਪਰਦੇ ਵਾਲੀ ਗੱਲ ਕੋਈ ਨਹੀਂ।
ਓਕੇ, ਕੰਡੀਸ਼ਨ ਤਾਂ ਸਾਰੀ ਓਰੀਜਨਲ ਹੈ ਵੀ। ਓਕੇ, ਠੀਕ ਹੈ ਵੀਰੇ। ਤੇ ਜਿਹੜਾ ਆ ਖੜਾ ਜੀ ਸਵਰਾਜ
ਇਹ 855 ਜੀ, 11 ਮਾਡਲ ਹੈ,
11 ਮਾਡਲ 855।
ਰਿਵਰਸ PTO ਵਾਲਾ ਆ ਗਿਆ ਜੀ ਮਾਡਲ।
ਅੱਛਾ, ਰਿਵਰਸ ਪੀਡੀ ਦੇ ਵਿੱਚ ਹੈ।
ਹਾਂਜੀ ਹਾਂਜੀ,
ਚੌਕੜਾ ਤਾਂ ਜਮੀ ਟਾਇਰਾਂ ਦਾ ਵੀ ਨਵੇਂ ਵਰਗਾ ਹੀ ਇਹਦਾ ਨਾ ਬਈ।
ਟਾਇਰ ਹਾਂ ਹੈਗੇ ਜੀ 80-85% ਹੈਗੇ ਜੀ ਚਾਰੇ, ਪੰਜਾਬ ਨੰਬਰ ਹੈ ਜੀ ਇਹਦਾ।
ਹਾਂ, 85 85 ਟਾਇਰ ਲਗਭਗ ਹੀ ਪਏ ਆ। ਪੰਜਾਬ ਦਾ ਨੰਬਰ ਹੈ।
ਹਾਂਜੀ,
ਓਕੇ, ਤੇ ਇਹਦੀ ਆ ਦੇਖੋ ਪੈਡਲ ਪੂਡਲ ਧਰਮੇ ਰੱਖਿਆ, ਇਹ ਵੀ ਕਿਸੇ ਦਾ ਸੱਜਣ ਦਾ ਸ਼ੌਂਕ ਨਾਲ ਹੀ ਹੋਇਆ। ਕਿੰਨੇ ਕੀ ਇਹਦੀ ਡਿਮਾਂਡ ਆ ਵੀਰੇ?
ਇਹਦੀ ਡਿਮਾਂਡ ਹੈ ਜੀ 3,85,000 ਰੁਪਏ ਜੀ,
3,85,000 ਰੁਪਿਆ। ਕੰਡੀਸ਼ਨ ਦਾ ਇਹ ਵੀ ਲਗਭਗ ਸਾਰਾ ਓਰੀਜਨਲ।
ਸਾਰਾ ਓਰੀਜਨਲ ਜੀ,
ਓਕੇ, ਦੇਖ ਧਰਮੇ 3,85,000 ਡਿਮਾਂਡ ਆ, ਮਾਡਲ 2011, ਨੰਬਰ ਪੰਜਾਬ ਹਨਾ ਜੀ।
ਪੰਜਾਬ ਪੰਜਾਬ।
ਤੇ ਜਿਹੜਾ ਇੱਧਰ 72 50 ਖੜਾ ਹੈ।
ਇਹ ਵੀ 21 ਮਾਡਲ ਹੈ ਜੀ ਤੇ ਸਾਰਾ ਓਰੀਜਨਲ ਟਰੈਕਟਰ ਹੈ, ਸਾਫ ਸੁਥਰਾ ਪੂਰਾ।
ਹਾਂਜੀ, ਓਕੇ, ਤੇ 72 50।
ਹਾਂਜੀ, 72 50 ਜੀ।
ਧਰਮੇ ਟਾਇਰ ਟੂਰ ਵੀ ਦਿਖਾ ਦੇ। ਇਹ ਕਿੰਨਾ ਕੁ ਚੱਲਿਆ ਹੋਊ ਵੀਰੇ?
ਇਹ ਚੱਲਿਆ 1000 1200 ਘੰਟੇ ਦੇ ਕਰੀਬ ਜੀ।
1221 ਮਾਡਲ ਹੈ ਤੇ 20 ਦੇ ਮਾਰਕੇ ਦੇ ਟਾਇਰ ਨੇ ਇਹਦੇ, ਹਨਾ?
ਹਾਂਜੀ ਹਾਂਜੀ ਹਾਂ, ਫਿਰ ਪੈ ਤੀਜੇ ਚੌਥੇ ਮਹੀਨੇ ਟਰੈਕਟਰ ਹੁੰਦਾ, ਓਨਾ ਚਿਰ ਮੰਨ ਲਓ ਮਾਰਕਾ ਚੇਂਜ ਨਹੀਂ ਹੁੰਦਾ ਜੀ।
ਜਦੋਂ ਬਿੱਲ ਕੱਟੇ ਜਾਂਦੇ ਆ ਫਿਰ ਮਾਡਲ ਦੇ ਹਿਸਾਬ ਨਾਲ ਮੈਨੂਫੈਕਚਰ ਹੋ ਜਾਂਦਾ।
ਹਾਂਜੀ ਹਾਂਜੀ
ਤੇ ਧਰਮੇ ਆ ਦੇਖ ਕੰਡੀਸ਼ਨ ਦਿਖਾ ਲੈ, ਸਾਰਾ ਕਰਵਾ ਚੈੱਕ। ਲੈ ਪਲੇਟ ਪਲੂਟਾਂ ਜਿਵੇਂ ਕਹਦੀ ਆ, ਪਲੇਟ ਫਾਰਮ ਇਧਰੋਂ ਕਰਵਾ ਦੇ ਚੈੱਕ। ਪਾਵਰ ਸਟੀਅਰਿੰਗ ਆ ਜਾਂਦਾ ਬਈ ਹੈ।
ਹਾਂਜੀ ਹਾਂ, ਫੁੱਲ ਟੌਪ ਮਾਡਲ 'ਚ ਇਹ ਮਾਡਲ
ਓਕੇ,
50 ਕੈਟਾਗਰੀ 'ਚ ਆ ਜਾਂਦਾ ਜੀ।
50 ਕੈਟਾਗਰੀ ਤੇ ਇਧਰੋਂ ਵੀ ਦਿਖਾ ਦੇ ਸਾਰਾ। ਇਹਦਾ ਨੰਬਰ ਵੀ ਪੰਜਾਬ ਵੀਰੇ ਆ, ਇਹ ਫਸਟ ਪਾਰਟੀ ਆ, ਬਰਨਾਲੇ ਦਾ ਨੰਬਰ ਆ, ਹਨਾ?
ਪੰਜਾਬ 'ਚ ਹੀ, ਬਰਨਾਲਾ ਫਸਟ ਪਾਰਟੀ ਹੈ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਗੁਰੀ ਵੀਰੇ?
ਲੋਨ ਇਹਦੇ ਉੱਪਰ ਹੋ ਜਾਊਗਾ ਜੀ 4 ਲੱਖ ਰੁਪਏ ਦਾ।
4 ਲੱਖ ਦਾ।
ਹਾਂਜੀ।
ਤੇ ਇਹਦੀ ਡਿਮਾਂਡ ਆਪਾਂ ਕੀ ਰੱਖੀ ਆ ਫਿਰ?
ਇਹਦੀ 5-10 ਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਉਹ ਸਿਬਲ ਦਾ ਹੁੰਦਾ ਜੀ, ਕਈ ਵਾਰ ਮਾੜਾ ਮੋਟਾ ਹੋਰ ਵੱਧ ਵੀ ਜਾਂਦਾ ਲੋਨ, ਉਹ ਪ੍ਰੋਫਾਈਲ ਦੇਖੀ ਜਾਂਦੀ ਹੈ ਬੰਦੇ ਦੀ।
5,10,000, ਯਾਨੀ ਕਿ ਲੱਖ ਕੁ ਰੁਪਈਆ ਲਿਆਵੇ ਵੱਧ, ਹਨਾ? ਤੇ ਬਾਕੀ ਅੱਛਾ ਵੱਧ ਵੀ ਹੋ ਜਾਂਦਾ ਹੈ। ਠੀਕ ਹੈ, ਠੀਕ ਹੈ। ਤੇ ਅੱਗੇ ਗੱਲ ਕਰਦੇ ਹਾਂ 37 ਦੀ ਨਿਊ ਹਾਲੈਂਡ ਖੜਾ ਸਪੈਸ਼ਲ ਐਡੀਸ਼ਨ ਦੇ ਵਿੱਚ, ਦੱਸਿਓ ਬਈ ਇਹਦੇ ਬਾਰੇ।
ਹਾਂਜੀ। ਇਹ 17 ਮਾਡਲ ਹੈ ਜੀ ਅਤੇ ਸਾਰਾ ਟਰੈਕਟਰ ਓਰੀਜਨਲ, ਮਾੜੀ ਮੋਟੀ ਹਰਿਆਣਾ ਨੰਬਰ ਹੋਣ ਕਰਕੇ ਜਰ ਜੁਰ ਜੀ ਪੈ ਜਾਂਦੀ ਹੈ ਇਹਦੇ, ਮਾੜੀ ਮੋਟੀ ਟੱਚਿੰਗ ਹੋਈ ਹੋਈ ਹੈ ਟਰੈਕਟਰ ਦੇ।
ਹਾਂਜੀ। ਅੱਛਾ, ਇਹਦਾ ਨੰਬਰ HR ਹੈ,
ਹਾਂ ਹਾਂਜੀ ਹਾਂਜੀ,
ਮਾਡਲ 17।
ਮਾਡਲ 17 ਜੀ।
ਓਕੇ, ਤੇ ਮੂਹਰੇ ਜੋੜਾ ਤੇ ਦੁਬਾਰ ਦਾ ਹੋਊ ਨਾ, ਜਮੀ ਨਵਾਂ, ਹਨਾ ਬਈ?
ਹਾਂਜੀ ਹਾਂਜੀ ਹਾਂ ਹਾਂਜੀ,
ਤੇ ਮਗਰਲੇ ਟਾਇਰ ਵੀ ਇਹਦੇ ਲਗਭਗ ਜਿਵੇਂ ਕਹਿੰਦੀ ਪਏ ਨੇ 75 ਤੋਂ 80 ਪੈਸੇ।
75-80 ਪੈਸੇ ਟਾਇਰ ਹੈਗੇ ਜੀ ਇਹਦੇ।
ਰਿਮਾਂ ਦਾ ਚੈੱਕ ਕਰਵਾ ਦੇ ਧਰਮੇ, ਛਤਰੀ ਇਹਦੀ ਵੀ ਘੈਂਟ ਲੱਗੀ ਹੋਈ ਆ। ਤੇ ਇਹਦਾ ਆਹ ਕੰਡੀਸ਼ਨ ਤਾਂ ਸਾਰੇ ਇਹ ਵੀ ਓਰੀਜਨਲ ਹੀ ਆ ਬਈ।
ਸਾਰਾ ਓਰੀਜਨਲ ਸਾਰਾ, ਬਾਕੀ ਰਿੰਬਾਂ ਰੁੰਬਾਂ ਦੇ ਮਾੜੀ ਮੋਟੀ ਟੱਚਿੰਗ ਹੋਈ ਜੀ ਇਹਦੇ, ਬਾਕੀ ਸਾਰਾ ਬਾਡੀ ਲਾਈਨ ਓਰੀਜਨਲ, ਬਹੁਤ ਸਾਫ਼ ਹੈ ਜੀ ਟਰੈਕਟਰ ਮਾਡਲ ਦੇ ਹਿਸਾਬ ਨਾਲ, 17 ਮਾਡਲ ਹੈ।
ਓਕੇ ਓਕੇ, ਤੇ ਆਹ ਕੰਡੀਸ਼ਨ ਦਾ ਤਾਂ ਬਹੁਤ ਚੰਗਾ ਫਿਰ ਟਰੈਕਟਰ ਇਹ।
ਹਾਂਜੀ।
ਤੇ ਇਹਦੇ ਕੀ ਰੇਟ ਰੂਟ ਕੀ ਆ ਬਾਈ?
ਰੇਟ ਇਹਦਾ ਜੀ 5,95,000 ਰੁਪਈਆ।
5,95,000, 17 ਮਾਡਲ।
ਹਾਂਜੀ ਹਾਂਜੀ, 17 ਮਾਡਲ ਹੈ ਜੀ।
ਓਕੇ, ਤੇ ਇਹਦੀ NOC ਤੇ ਮਿਲ ਜੂ ਜੇ ਕਿਸੇ ਨੇ ਪੰਜਾਬ ਚ ਨਾ?
ਹਾਂਜੀ ਹਾਂ ਹਾਂ, ਉਹ ਤਾਂ 9 ਕਰਾਉਣ ਤੱਕ ਦੀ ਆਪਣੀ ਜ਼ਿੰਮੇਵਾਰੀ ਹੋਊਗੀ ਜੀ। ਉਹ ਬੰਦਾ ਬਸ ਓਨਾ ਖਰਚਾ ਲਾ ਦੇ ਜਿੰਨਾ ਆਪਣਾ ਪੰਜਾਬ 'ਤੇ 9 ਕਰਾਉਣ 'ਤੇ ਲੱਗਣਾ, ਜਿਹੜਾ ਹੋਰ ਇਹਦਾ ਵੱਧ ਲੱਗੂਗਾ ਉਹ ਆਪਾਂ ਲਾ ਦਾਂਗੇ, ਕੋਈ ਗੱਲ ਨਹੀਂ।
ਓਕੇ, ਹਾਂ ਉੱਦਾਂ ਠੀਕ ਹੈ,
NOC ਮਤਲਬ ਮੰਗਾਉਣ ਦਾ ਖਰਚਾ ਆਪਣਾ ਹੋਊਗਾ।
ਉਹ ਆਪਣਾ ਹੋਊ।
ਹਾਂਜੀ ਹਾਂਜੀ।
ਓਕੇ ਓਕੇ, ਤੇ ਜਿਹੜਾ ਇੱਧਰ ਆ ਖੜਾ ਵੀਰੇ 605 DI Arjan.
ਇਹ 605 ਅਰਜਨ ਆ ਜੀ, ਟਰੈਕਟਰ ਸਾਰਾ ਓਰੀਜਨਲ, ਟਾਇਰ ਟੂਰ ਦੇ ਸਾਰਾ ਕੁਛ ਨਾਲ ਦਾ ਜੀ।
ਓਕੇ,
19 ਮਾਡਲ ਹੈ, ਪੰਜਾਬ ਦਾ ਨੰਬਰ ਹੈ ਇਹ।
ਫਿਰ ਚੱਲਿਆ ਕਿੰਨਾ ਹੋਊ ਇਹ?
ਚੱਲਿਆ ਇਹ ਜੀ 1900 2000 ਘੰਟਾ।
1900 2000, ਤਾਂ ਹੀ ਟਾਇਰ ਚਾਰੇ ਨਾਲ ਦੇ ਨੇ ਨਾ।
ਸਾਰੇ ਨਾਲ ਦੇ 70 75 ਪੈਸੇ ਟਾਇਰ ਪਏ ਜੀ ਇਹਦੇ।
ਓਕੇ, ਤਾਂ ਮੈਂ ਛਤਰੀ ਵੀ ਦਿਖਾ ਦੇ, ਪੈਰਦਾਨਾਂ ਦਾ ਚੈੱਕ ਕਰਵਾ ਦੇ, ਖੁੱਲਾ ਡੁੱਲਾ ਟਰੈਕਟਰ ਸਾਈਡ ਗੇਅਰ ਦੇ ਵਿੱਚ ਹੈ ਨਾ ਬਈ।
ਹਾਂਜੀ, ਸਾਈਡ ਗੇਅਰ 'ਚ ਹੈ ਜੀ ਇਹ।
ਹਾਂ, ਤੇ ਇਹਦਾ ਨੰਬਰ ਵੀ ਪੰਜਾਬ ਵੀਰੇ, ਇਹ ਕਿੰਨੇ ਦਾ ਬਣੂ?
ਪੰਜਾਬ ਨੰਬਰ ਹੈ ਜੀ, ਫਸਟ ਪਾਰਟੀ ਦਾ। ਇਹ 5,85,000 ਰੁਪਏ ਡਿਮਾਂਡ ਜਿਹਦੀ, ਬਾਕੀ ਮੌਕੇ 'ਤੇ ਹੋ ਜਾਊਗਾ ਜੀ।
ਬਾਕੀ ਮਾਨਤਾਨ ਮੌਕੇ ਤੇ ਹੋਊ। ਤੇ ਲੱਗਦੇ ਤਾਂ ਆਪਾਂ ਵੀ ਦਿਖਾ ਦਈਏ, ਹਨਾ?
ਹਾਂਜੀ ਹਾਂਜੀ ਹਾਂ, ਇਹ ਨੋਵੋ 'ਚ ਆ ਗਿਆ ਜੀ, 15 ਮਾਡਲ।
ਹਾਂ, 15 ਮਾਡਲ।
15 ਮਾਡਲ ਨੋਵੋ ਜੀ, ਸਾਰਾ ਟਰੈਕਟਰ ਓਰੀਜਨਲ ਹੈ ਇਹ, ਟਾਇਰ ਹੈਗੇ 65 ਕੁ ਪੈਸੇ ਦੇ।
ਹਾਂਜੀ, ਠੀਕ ਹੈ ਜੀ।
ਇਹ ਵੀ 57 HP ਵਾਲਾ ਜੀ।
ਅੱਛਾ, ਇਹ ਵੀ ਫਿਰ DI ਚ ਹੈ?
ਹਾਂਜੀ ਹਾਂਜੀ, ਹਾਂ ਹਾਂ, DI ਚ ਹੈ ਜੀ ਇਹ, 3 ਸਪੀਡ 'ਚ ਹੈ।
ਓਕੇ, 3 ਸਪੀਡ ਹੈ।
ਹਾਂਜੀ ਹਾਂ,
ਤੇ ਇਹਦਾ ਕੀ ਰੇਟ ਹੈ ਵੀਰੇ?
ਇਹਦਾ 4,95,000 ਰੁਪਏ ਜੀ, ਪੰਜਾਬ ਨੰਬਰ ਹੈ ਇਹ।
4 ਲੱਖ ਤੇ 95। ਓਕੇ ਓਕੇ, ਲੈ ਧਰਮੇ ਕੰਡੀਸ਼ਨ ਦਾ ਟਰੈਕਟਰ ਇਹ ਵੀ ਘੈਂਟ ਆ।
ਹਾਂਜੀ ਹਾਂ, ਮਾਡਲ ਦੇ ਹਿਸਾਬ ਨਾਲ ਵਧੀਆ ਸਾਫ਼ ਟਰੈਕਟਰ ਹੈ ਜੀ।
ਹਾਂ, 15 ਮਾਡਲ ਦੱਸਿਆ ਨਾ ਜੀ ਆਪਣੇ।
15 ਜੀ, 15।
ਤੇ ਜਿਹੜਾ ਆਹ ਖੜਾ ਵੀਰੇ ਸਟੈਂਡਰਡ 460।
ਇਹ ਸਟੈਂਡਰਡ ਹੈ 460, ਇਹਦੀ ਬਹੁਤ ਡਿਮਾਂਡ ਰੱਖਦੇ ਨੇ ਵੀਰ ਵਿੱਚ ਜਿਹੜੇ ਇਹਨੂੰ ਪਸੰਦ ਕਰਦੇ, ਜਿਨ੍ਹਾਂ ਨੇ ਵਰਤਿਆ ਹੈ।
ਇਹਨਾਂ ਦੀ ਪ੍ਰੀਮੀਅਮ ਗਾਹਕ ਕਹਿ ਸਕਦੇ ਆਪਾਂ, ਜਿਹਨੇ ਸਟੈਂਡਰਡ ਲੈਣਾ ਉਹਨੇ ਲੈਣਾ ਹੀ ਲੈਣਾ।
ਹਾਂ ਹਾਂ, ਜਿਹਨੇ ਚਲਾਇਆ ਜੀ ਟਰੈਕਟਰ ਇਹ ਮੰਨ ਕੇ ਚੱਲੋ, ਉਹ ਫਿਰ ਇਹ ਤੋਂ ਮੁਕਰੀ ਨਹੀਂ ਖਾਂਦਾ, ਉਹ ਜ਼ਰੂਰ ਇਹਨੂੰ ਪਸੰਦ ਕਰਦਾ ਜੀ ਅਤੇ ਖਰੀਦਦੀ
ਇੱਕ ਨਾ ਸੱਜਣ ਮੈਨੂੰ ਇਹੋ ਜਿਹਾ ਮਿਲਿਆ ਬਾਈ, ਉਹਨੇ ਚੈਲੰਜ ਕੀਤਾ, ਕਹਿੰਦਾ ਯਾਰ ਦੁਨੀਆ ਦਾ ਜਿਹੜਾ ਮਰਜ਼ੀ ਟਰੈਕਟਰ ਲਿਆਓ ਇਹਦੀ ਪਾਵਰ ਦਾ, ਕਹਿੰਦਾ ਲੈ ਟੋਚਨ ਪਾ ਲਓ, ਜਿਹੜੇ ਮਰਜ਼ੀ ਕੰਮ ਚ ਲਾ ਲਓ, ਕਹਿੰਦਾ ਇੱਕ ਨਹੀਂ ਖੰਗਣ ਦਿੰਦਾ ਯਾਰ ਇਹ।
ਅੱਛਾ ਜੀ। ਹਾਂਜੀ, ਨਹੀਂ ਬਹੁਤ ਵਧੀਆ ਟਰੈਕਟਰ ਹੈ, ਚਲਾਈ ਚਲੋਈ ਦਾ ਬਹੁਤ ਖਰਚਾ ਵੀ ਜਾਇਜ਼ ਰਹਿੰਦਾ ਜੀ ਇਹਦਾ।
ਹਾਂ,
ਇਹ ਚੇਂਜਰ ਗੇਅਰ 'ਚ ਹੈ ਜੀ ਟਰੈਕਟਰ।
ਅੱਛਾ।
ਹਾਂਜੀ, ਤੇ 19 ਸਪੀਡਾਂ ਦੇ ਪਿੱਛੇ ਨੂੰ, ਇਹ 4 ਗੇਅਰਾਂ 'ਚ ਪਿੱਛੇ ਨੂੰ ਜਾਂਦਾ ਜੀ, 6 'ਚ ਅੱਗੇ ਨੂੰ ਜਾਂਦਾ।
ਚਾਰਾਂ 'ਚ ਹੀ ਅੱਗੇ ਨੂੰ ਭੱਜਦਾ।
ਰੋਡ ਸਪੀਡ ਵੀ ਬਹੁਤ ਹੈ ਜੀ ਇਹਦੀ ਟਰੈਕਟਰ ਦੀ।
ਠੀਕ ਹੈ, 16 ਦੇ ਟਾਇਰਾਂ 'ਚ ਆ ਜਾਂਦਾ ਇਹ, ਵੱਡੇ ਟਾਇਰਾਂ 'ਚ, ਹਨਾ?
16 ਦੇ ਟਾਇਰਾਂ 'ਚ ਆ ਗਿਆ ਜੀ। 2014 ਮਾਡਲ ਹੈ ਜੀ ਇਹ, ਪੰਜਾਬ ਦਾ ਨੰਬਰ ਹੈ।
ਓਕੇ, ਪੰਜਾਬ ਦਾ ਨੰਬਰ ਧਰਮੇ ਆ।
ਹਾਂਜੀ ਹਾਂਜੀ,
ਇਹਦਾ ਵੀ ਉਦਾਂ ਬਈ ਇੰਜਨ ਗੇਅਰ ਦਾ ਪੂਰਾ ਓਕੇ ਹੋਊ ਇਹ?
ਸਾਰਾ ਚਾਹੇ ਤਸੱਲੀ ਵਾਹ ਕੇ ਬੰਦਾ ਕਰ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
460।
ਹਾਂਜੀ,
ਤੇ ਇਹ ਕਿੰਨੇ ਦਾ ਬਣੂ ਵੀਰੇ?
ਇਹਦੀ ਡਿਮਾਂਡ ਹੈ 3,95,000 ਰੁਪਏ ਜੀ।
3,95,000 ਦੇ ਵਿੱਚ 2014 ਮਾਡਲ।
2014 ਮਾਡਲ, ਪਾਵਰ ਸਟੀਅਰਿੰਗ ਵਾਲਾ ਜੀ।
ਹਾਂ, ਪਾਵਰ ਸਟੀਅਰਿੰਗ ਹੈ।
ਹਾਂਜੀ ਹਾਂਜੀ, ਜਿਹੜੇ ਮਰਜ਼ੀ ਕੰਮ ਤੇ ਬੰਦਾ ਲਾਈ ਜਾਏ ਬੇਧੜਕ ਹੋ।
ਓਕੇ। ਹਾਂ, ਇਹ ਆਪਣੇ 3 ਸਪੀਡ ਚ ਆ ਜਾਂਦਾ, 2 ਸਪੀਡ ਚ ਆ ਜਾਂਦਾ ਇਹ, ਚੇਂਜਰ ਚ ਗੇਅਰ ਚ ਹੈ।
ਨਹੀਂ, 2 ਸਪੀਡ 'ਚ ਹੀ ਆ ਜਾਂਦਾ ਜੀ ਇਹ, ਇਹ ਚੇਂਜਰ ਗੇਅਰ 'ਚ ਆ ਜਾਂਦਾ ਊਂ, ਮੰਨ ਲਓ 19 ਸਪੀਡਾਂ ਦੇ ਬਾਈਕ ਨੂੰ ਹੁੰਦੀਆਂ ਨੇ ਜੀ।
ਓਕੇ ਓਕੇ, ਉਦਾਂ ਵੀ ਸਾਈਡ ਗੇਅਰ ਚ ਇਹ ਹੈ ਨਾ।
ਹਾਂਜੀ ਹਾਂ, ਸਾਈਡ ਗੇਅਰ 'ਚ ਆ ਗਿਆ ਜੀ।
ਤੇ ਜਿਹੜਾ ਇਧਰਲੇ ਪਾਸੇ ਖੜਾ ਵੀਰੇ ਆ?
ਇਹ ਅਰਜਨ ਆ ਜੀ 555 ਤੇ ਪੰਜਾਬ ਨੰਬਰ ਹੈ ਜੀ ਟਰੈਕਟਰ।
ਹਾਂਜੀ,
ਟਾਇਰ ਟੂਰ ਇਹਦੇ ਵੀ ਪਿਛਲੇ ਨਾਲ ਦੇ ਨੇ ਜੀ, 65% ਹੋਣਗੇ ਟਾਇਰ ਇਹਦੇ।
ਪੰਜਾਬ ਦਾ ਨੰਬਰ। ਅੱਛਾ, 14 ਦੇ ਟਾਇਰਾਂ ਚ ਆ ਜਾਂਦਾ ਇਹ।
ਹਾਂਜੀ, 14 ਦੇ ਟਾਇਰਾਂ 'ਚ ਆ ਜਾਂਦਾ ਜੀ।
ਠੀਕ ਆ। ਤੇ ਉਦਾਂ ਆ ਗੇਅਰ ਗੂਰ ਦੇ ਸਾਈਡ ਆ ਹੈ ਵੀ?
ਸਾਈਡ ਗੇਅਰ ਵਾਲਾ ਜੀ ਇਹ, ਸਾਰਾ ਓਰੀਜਨਲ ਟਰੈਕਟਰ ਹੈ ਇਹ, ਪੇਂਟ ਸੇਂਟ ਦਾ
ਸਾਈਡ ਗੇਅਰ ਚ ਇਹ। ਠੀਕ ਹੈ ਜੀ। ਉਦਾਂ ਚੱਲ ਚਲਾਵੇ ਤਾਂ ਬਈ ਚੰਗਾ ਹੋਊ ਪੂਰਾ ਇਹ।
ਜਮਾ, ਉਹ ਗਾਰੰਟੀ ਚਾਹੇ ਇੱਥੇ ਬਾਹ ਕੇ ਤਸੱਲੀ ਕਰ ਸਕਦਾ। ਹੁਣ ਤੋਂ ਘਰੇ ਕੰਮ ਆ ਜੀ ਆਪਣਾ, ਹਲ ਪਏ ਨੇ, ਪਾ ਕੇ ਬੰਦਾ ਵਾਹਣ 'ਚ ਤਸੱਲੀ ਕਰ
ਹਾਂ, ਵੱਡੀ ਗੱਲ ਹੈ, ਕਿਉਂਕਿ ਤੁਹਾਡਾ ਨਾ ਇਹੀ ਜ਼ਿੰਮੇਵਾਰੀ ਵਾਲਾ ਕੰਮ ਹੈ ਜਿਹੜਾ ਤੁਸੀਂ ਘਰੇ ਕੰਮ ਕਰਦੇ ਹੋ, ਹਨਾ?
ਹਾਂਜੀ ਹਾਂ, ਕਿਉਂ ਇੱਥੇ ਆਇਆ ਨਾ ਮੁੜ ਕੇ ਹੁਣ ਮੰਨ ਲਓ ਵੀ ਹਲ ਪਏ ਨੇ, ਖੇਤ ਵੀ ਵਿਹਲੇ ਨੇ, ਆਲੂ ਵਾਲਾ, ਹਾਂ ਆਪਣਾ ਮੁੰਡੇ ਦਾ ਆਲੂ ਪੱਟੇ ਹੋਏ ਨੇ, ਉਹ ਹਜੇ ਠਹਿਰ ਕੇ ਮੱਕੀ ਮੁੱਕੀ ਬੀਜੂਗਾ।
ਬਿਲਕੁਲ, ਬਾਣ ਵੀ ਵਿਹਲੇ ਪਿਆ। ਠੀਕ ਹੈ ਜੀ। ਇਹਦੀ ਕੀ ਡਿਮਾਂਡ ਆ ਬਈ? ਇਹਦਾ ਨੰਬਰ ਕਿੱਥੋਂ ਦਾ ਹੈ?
ਇਹਦਾ ਹੀ ਪੰਜਾਬ ਦਾ ਜੀ।
ਪੰਜਾਬ ਨੰਬਰ ਹੈ। ਇਹ ਕਿਵੇਂ ਪਾਰਟੀ ਦੇ ਨਾਮ ਹੈ?
ਹਾਂਜੀ, ਇਹ 18 ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਹੈ ਜੀ ਇਹ।
ਓਕੇ, ਕਿੰਨੇ ਦਾ ਬਣੂ ਇਹ?
ਹਾਂਜੀ, 4,95,000 ਡਿਮਾਂਡ ਆ ਜੀ ਇਹਦੀ, ਬਾਕੀ ਸੌਦੇ ਵੇਲੇ ਹੋ ਜਾਣਾ ਜੀ ਇਹਦਾ ਹੇਠ ਉੱਤਾ।
ਠੀਕ ਹੈ ਜੀ। ਤੇ ਜਿਹੜਾ ਇੱਧਰ ਖੜਾ ਵੀਰੇ 50 50 ਡੀ, ਇਹਦੇ ਵੀ ਲੋਕ ਯਾਰ ਬਹੁਤ ਗਾਹਕ ਨੇ।
ਬਹੁਤ ਗਾਹਕ ਨੇ ਜੀ ਆਉਂਦੀ ਦੇ ਵੀ ਟਰੈਕਟਰ ਦੇ।
ਮੈਨੂੰ ਇੱਕ ਕਸ਼ਮੀਰ ਤੋਂ ਫੋਨ ਆਉਂਦਾ ਹੁੰਦਾ ਤੇ ਉਹਨੇ ਬਸ ਇਹ ਲੈਣੀ ਹੀ ਟਰੈਕਟਰ ਹੈ ਮੈਨੂੰ।
ਅੱਛਾ ਜੀ, ਹਾਂ ਹਾਂ, ਬਹੁਤ ਲੋਕ ਜਿਹਨੇ ਮਤਲਬ ਵਰਤੀ ਹੁੰਦੀ ਜਿਹੜੀ ਚੀਜ਼, ਬਸ ਉਹੀ ਫਿਰ ਪਸੰਦ ਕਰਦਾ ਜੀ।
ਉਹ ਬਹੁਤ ਚਿਰ ਤੋਂ ਜਦੋਂ ਮੈਂ ਕੋਈ ਵੀਡੀਓ ਕਰਦਾ ਉਦੋਂ ਨੂੰ ਟਰੈਕਟਰ ਵਿਕ ਜਾਂਦਾ, ਉਹ ਫੇਰ ਬਾਈ ਮੈਨੂੰ ਪਹਿਲੇ ਨਹੀਂ ਬਤਾਇਆ।
ਹੂੰ ਹੂੰ <laughs> ਆਈ ਹੈ ਜੀ।
ਤੇ ਇਹ ਕਿੰਨਾ ਮਾਡਲ ਜੀ, ਦੱਸਿਓ ਇਹਦੇ ਬਾਰੇ।
ਇਹ 2015 ਮਾਡਲ, ਪੰਜਾਬ ਨੰਬਰ ਹੈ ਜੀ, ਤੇ ਸਾਰਾ A to Z original tractor ਹੈ।
ਹਾਂਜੀ, ਓਕੇ, ਸਾਰਾ ਓਰੀਜਨਲ ਹੈ।
ਹਾਂ ਹਾਂ ਹਾਂ, ਸਾਫ ਸੁਥਰਾ ਪੂਰਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਪਾਰਟੀ ਕਿਵੇਂ ਦੇ ਨਾਮ ਹੋਊ ਬਈ ਇਹ?
ਇਹ ਦੂਜੀ ਦੇ ਨਾਮ ਆ ਜੀ ਪਾਰਟੀ।
ਦੂਜੀ ਪਾਰਟੀ ਦੇ ਨਾਮ ਆ।
ਹਾਂਜੀ, ਇਹਦੀ 4,75,000 ਰੁਪਏ ਡਿਮਾਂਡ ਹੈ ਜੀ।
ਇਹਦੀ ਡਿਮਾਂਡ ਕੀ ਆ? 4 ਲੱਖ ਤੇ 75। ਇਹਨੂੰ ਸਟਾਰਟ ਕਰਕੇ ਦਿਖਾਉਂਗੇ?
ਹਾਂਜੀ ਹਾਂ, ਬਿਲਕੁਲ।
ਹਾਂ, ਆਪੇ ਇਹਦੀ ਵੜਕ ਵੀ ਦੇਖ ਲਈਏ ਵੀ 50 50 ਡੀ ਲੋਕ ਮੰਗਦੇ ਕਿਉਂ ਨੇ, ਹਨਾ? ਹਾਂ, ਜੇ ਤਾਂ ਮੈਂ ਚਾਬੀ ਨਹੀਂ ਘਮਾਉਣ ਦਿੰਦਾ ਟਰੈਕਟਰ। ਸੌਖੀ ਜੀ ਆਵਾਜ਼ ਆ, ਸੌਖੀ ਜੀ,
ਹਾਂ ਹਾਂ ਹਾਂ, ਆਰਾਮ ਨਾਲ ਚੱਲਦਾ ਟਰੈਕਟਰ, ਐ ਨਹੀਂ ਸਮੂਥ ਆ, ਵਧੀਆ, ਐ ਨਹੀਂ ਵਾਈਬ੍ਰੇਸ਼ਨ ਤੋਂ ਰਹਿਤ ਇੱਕ ਇੱਕ, ਐ ਨਹੀਂ ਵੀ ਕੰਨ ਖਾਈ ਜਾਊ ਚੱਲਦਾ ਟਰੈਕਟਰ, ਆਰਾਮ ਨਾਲ ਚੱਲੂ ਸਾਈਲੈਂਟ।
ਹਨਾ? ਹਾਂ, ਕਰੇ ਬੰਦ ਵੀਰੇ ਕਰੀ ਨੂੰ ਲੈ, ਮੂਰੇ ਵੀ ਮੇਰਾ ਨਾਂ ਲਿਖਤਾ ਹੈ ਭੱਟੀ। ਤੇ ਕਿੰਨੇ ਦਾ ਦਵਾਂਗੇ ਬਈ?
ਇਹ ਬਾਈ
ਮੈਂ ਤਾਂ ਟਾਇਰ ਚਾਰੇ ਦੀ ਕੀ ਗੱਲਬਾਤ ਹੋਊ, ਕਿੰਨੇ ਪੈਸੇ ਹੋਣਗੇ?
ਚਾਰ ਹੈਗੇ ਜੀ, 90% ਟਾਇਰ ਨੇ ਇਹਦੇ।
90 ਪੈਸੇ ਟਾਇਰ ਨੇ, ਚਾਰ ਹੀ ਨਵੇਂ ਟਾਇਰ ਨੇ।
ਹਾਂਜੀ, ਚਾਰ। ਹਾਂਜੀ ਹਾਂ, ਮਗਰ ਗੁੱਡੀਅਰ ਦੇ ਨੇ।
ਮਾਡਲ ਦੱਸਿਆ ਸੀ
ਇਹ 2015 ਮਾਡਲ ਹੈ,
15 ਮਾਡਲ ਆ। ਮਗਰਲੇ ਟਾਇਰ ਹੈਗੇ ਨੇ ਗੁੱਡੀਅਰ ਦੇ, ਮੂਰੇ ਪੋਲੋ ਦੇ ਨੇ।
ਗੁੱਡੀਅਰ ਦੇ, ਮੂਹਰਲੇ ਅਪੋਲੋ। ਹਾਂਜੀ ਹਾਂਜੀ, ਮਾਡਲ 2015, ਰਿਵਰਸ PTO ਵਾਲਾ ਇਹ।
ਮਾਡਲ ਓਕੇ, ਸੈਕੰਡ ਪਾਰਟੀ ਦਾ ਨਾਮ ਹੈ।
ਹਾਂਜੀ ਹਾਂਜੀ। ਸੈਕਿੰਡ ਪਾਰਟੀ ਦੇ ਨਾਲ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਟਰੈਕਟਰ ਆ, ਚਲਾਵੇ ਤਾਂ ਬਹੁਤ ਵਧੀਆ।
ਕਿੰਨੇ ਦਾ ਬਣੂ ਬਾਈ?
ਇਹਦੀ ਡਿਮਾਂਡ 475 ਕਰਦੇ ਜੀ, ਬਾਕੀ ਸੌਦੇ ਵੇਲੇ ਹੋ ਜਾਂਦਾ ਜੀ ਐਡਜਸਟਮੈਂਟ।
ਹੋ ਜਾਂਦਾ।
ਹਾਂਜੀ ਹਾਂਜੀ, ਉਹ ਅੜੀ ਕੋਈ ਨਹੀਂ ਆਪਣੀ ਹੈਗੀ।
ਓਕੇ, ਲੈ ਮਿੱਤਰੋ, ਹਾਂ ਅੜੀ ਕੋਈ ਨਹੀਂ, ਜਦੋਂ ਤੁਸੀਂ ਆਓਗੇ ਤੁਸੀਂ ਟਰੈਕਟਰ ਪਸੰਦ ਕਰੋਗੇ ਫਿਰ ਫਰਕ ਨਿਕਲ ਜਾਂਦਾ ਹੁੰਦਾ।
ਹਾਂਜੀ, ਫਰਕ ਨਿਕਲ ਜਾਂਦਾ। ਹਾਂਜੀ ਹਾਂ, ਇਹ ਨਹੀਂ ਗੱਲ।
ਤੇ ਜਿਹੜਾ ਆਹ ਪ੍ਰੀਤ ਖੜਾ ਬਾਈ,
ਇਹ 2012 ਮਾਡਲ ਹੈ ਜੀ ਪ੍ਰੀਤ।
12 ਮਾਡਲ ਹੈ।
ਹਾਂਜੀ ਹਾਂ, ਵਧੀਆ ਟਰੈਕਟਰ ਹੈ ਇਹ।
ਓਕੇ,
ਲੋਕਲ ਨੰਬਰ ਆਪਣਾ ਬਰਨਾਲੇ ਦੀ।
ਬਰਨਾਲੇ ਦਾ ਨੰਬਰ ਇਹਦਾ।
ਹਾਂਜੀ ਹਾਂ, ਟਾਇਰ ਹੈਗੇ 70-75% ਇਹਦੇ, 70 ਕੁ ਮੰਨ ਕੇ ਚੱਲੋ, ਮੂਹਰਲੇ ਅੱਧੇ ਕੁ ਨੇ, ਮਗਰਲੇ 70% ਕੁ ਨੇ।
ਓਕੇ ਓਕੇ, ਤੇ ਇਹਦਾ ਕਲਰ ਵੀ ਦੂਸਰੇ, ਹੁਣ ਇਹ ਪਹਿਲਾਂ ਇਹ ਆਇਆ ਸੀ 12 ਚ?
ਪਹਿਲਾਂ ਇਹ 12 'ਚ ਇਹੀ ਮਾਡਲ ਆਉਂਦਾ ਸੀ, ਇਹੀ ਕਲਰ ਆਉਂਦਾ ਸੀ।
ਅੱਛਾ,
ਪਾਵਰ ਸਟੀਅਰਿੰਗ 'ਚ ਇਹ।
60 49।
ਹਾਂਜੀ ਹਾਂ, 6049।
ਇਹ ਕਿੰਨੀਆਂ ਸਪੀਡਾਂ 'ਚ ਹੈ?
ਇਹ 2 ਸਪੀਡ 'ਚ ਹੀ ਆਉਂਦਾ ਸੀ ਉਦੋਂ।
ਅੱਛਾ, ਉਦੋਂ 2 ਸਪੀਡ 'ਚ ਆਉਂਦਾ ਸੀ ਉਹ।
ਹਾਂ ਹਾਂ, ਹਾਂਜੀ ਹਾਂਜੀ।
ਉਦੋਂ ਬਾਅਦ 'ਚ ਇਹਨਾਂ ਨੇ ਜ਼ਿਆਦਾ ਥੋੜ੍ਹਾ ਜਿਹਾ ਤੋਤੇ ਹਰਾ ਵੱਧ ਦੇਤਾ।
ਹਾਂ, ਉਹ ਦੋ ਕਲਰ ਜਿਹੇ ਆਏ ਨੇ ਜੀ ਇਹਦੇ, ਇੱਕ ਤਾਂ ਫਿੱਕਾ ਜਿਹੇ 'ਚ ਆ ਗਿਆ, ਇੱਕ ਥੋੜ੍ਹਾ ਜ਼ਿਆਦਾ ਤੋਤੇ ਰੰਗਾ ਜਿਹਾ।
ਉਹ ਤੋਂ ਬਾਅਦ ਫਿਰ ਇਹਨਾਂ ਨੇ ਕਹਾ ਨੀਲਾ ਕਲਰ ਦੇਤਾ ਜਾ ਕੇ 15 ਚ, ਮੈਂ ਕਹਿਣਾ 15 ਚ ਆ ਗਿਆ।
ਹਾਂ, ਉਹ 15 'ਚ ਆ ਗਿਆ ਸੀ ਜੀ। ਹਾਂਜੀ ਹਾਂਜੀ।
ਇਹ ਕਿੰਨੇ ਦਾ ਬਣੂ ਵੀਰੇ?
ਇਹਦੀ ਡਿਮਾਂਡ ਆ ਜੀ 2,95,000 ਰੁਪਈਆ, ਬਾਕੀ ਸੌ 12 2000, 2,95,000, ਪਾਵਰ ਸਟੀਅਰਿੰਗ, ਪੰਜਾਬ ਨੰਬਰ ਹੈ ਜੀ ਇਹ।
12 ਮਾਡਲ ਦੀ 2,95,000 ਰੁਪਏ ਡਿਮਾਂਡ। ਓਕੇ, ਹਲੇ ਇਹਦੇ ਵਿੱਚੋਂ ਮਾਨਤਾਨ ਵੀ ਆਪਾਂ ਕਰਾਂਗੇ।
ਹਾਂ ਹਾਂ, ਉਹ ਹੋ ਜੂਗੀ ਸੌਦੇ ਵੇਲੇ।
ਲੈ ਮਿੱਤਰੋ, ਲੁੱਟੋ ਮੇਲਾ ਨਾਭੇ ਵਾਲਿਆਂ ਦਾ ਪ੍ਰੀਤ ਆ ਇਹ।
ਹਾਂ ਹਾਂ, ਚੱਲਣ ਚਲਾਵੇ ਤਾਂ ਬਹੁਤ ਚੰਗਾ ਟਰੈਕਟਰ, ਕੰਮ ਨੂੰ ਬਹੁਤ ਵਧੀਆ।
ਹਾਂ ਸਹੀ ਗੱਲ ਆ, ਅੱਜ ਕੱਲ ਪੂਰੀ ਟ੍ਰੈਂਡਿੰਗ ਦੇ ਵਿੱਚ ਹੋ ਗਿਆ ਵੀਰੇ ਇਹ।
ਹਾਂਜੀ ਹਾਂਜੀ। ਹਾਂ ਵਧੀਆ ਜੀ, ਰੇਟ ਘੱਟ ਆ, ਕੰਮ ਵਧੀਆ ਦੇਈ ਜਾਂਦਾ ਇਹ।
ਘੱਟ ਰੇਟ ਦੇ ਵਿੱਚ ਤਕੜੀ ਹਾਰਸ ਪਾਵਰ, ਵੱਡੀ ਹਾਰਸ ਪਾਵਰ ਦਾ ਟਰੈਕਟਰ ਮਿਲ ਜਾਂਦਾ।
ਹਾਂ, ਵੱਡੀ ਹਾਰਸ ਪਾਵਰ ਦਾ ਕੋਈ ਟਰੈਕਟਰ ਆਉਂਦਾ ਨਹੀਂ ਇਹ ਰੇਟਾਂ 'ਚ।
ਹਾਂ, ਤੇ ਲੈ ਮਿੱਤਰੋ ਕਰਿਓ ਸੰਪਰਕ, ਪਿੰਡ ਭੱਠਲਾਂ ਦੇ ਵਿੱਚ ਖੜੇ ਸੀ ਅੱਜ ਬਾਈ ਗੁਰੀ ਦੇ ਘਰੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਤੇ ਗੁਰੀ ਬਾਈ, ਧਨੌਲਾ ਤੁਹਾਨੂੰ ਇੱਥੋਂ ਮੈਂ ਕਹਿਣਾ 2 ਕਿਲੋਮੀਟਰ ਹੋਊਗਾ।
4 ਕਿਲੋਮੀਟਰ ਹੈ ਧਨੌਲਾ, ਜ਼ਿਲ੍ਹਾ ਬਰਨਾਲਾ ਜ਼ਿਲ੍ਹਾ ਜੀ ਆਪਣਾ, ਪਿੰਡ ਭੱਠਲ ਹੈ, ਨੇੜੇ ਧਨੌਲਾ ਮੰਡੀ ਹੈ।
ਹਾਂਜੀ, ਓਕੇ ਓਕੇ, ਹਾਂ ਧਨੌਲਾ ਮੰਡੀ ਦੇ ਨੇੜੇ ਤੁਹਾਡਾ ਪਿੰਡ ਆ ਜਾਂਦਾ ਹਨਾ।
ਹਾਂਜੀ ਹਾਂ, ਕੰਟੈਕਟ ਨੰਬਰ ਤੁਸੀਂ ਆਪਣਾ ਹਾਂ ਹਾਂ, ਹਾਂਜੀ ਹਾਂ, ਕੰਟੈਕਟ ਨੰਬਰ ਤੁਸੀਂ ਉੱਪਰ ਲਾਈ ਦੇਣਾ ਵੀਡੀਓ 'ਚ।
ਹਾਂ
ਹਾਂ, ਫੋਟੋਆਂ ਵਗੈਰਾ ਮਿਲ ਜਾਣਗੀਆਂ। ਮੰਨ ਲਓ ਵੀ ਆਪਾਂ ਪੂਰਾ ਨਹੀਂ ਦਿਖਾ ਸਕਦੇ ਥਾਂ ਦੀ ਤੰਗੀ ਹੋਣ ਕਰਕੇ ਟਰੈਕਟਰ, ਜੇ ਕਿਸੇ ਵੀਰ ਨੇ ਖਰੀਦਣਾ ਆਪਣੇ ਨਾਲ ਕੰਟੈਕਟ ਕਰਕੇ ਫੋਟੋਆਂ ਵਗੈਰਾ ਮਿਲ ਜਾਣਗੀਆਂ, ਜਿਹੜੀ ਵੀ ਜਾਣਕਾਰੀ ਲੈਣੀ ਹੈ ਫੋਨ ਕਰਕੇ ਲੈ ਸਕਦੇ।
ਬਿਲਕੁਲ ਜੀ ਬਿਲਕੁਲ, ਹਾਂ ਨਹੀਂ ਤਾਂ ਸਹੀ ਗੱਲ ਆ ਹਨਾ।
ਹਾਂਜੀ ਹਾਂਜੀ।
ਤੇ ਲੈ ਮਿੱਤਰੋ ਕਰੋ ਸੰਪਰਕ, 12 ਤੋਂ ਉੱਚੇ ਮਾਡਲਾਂ ਦੇ ਉੱਪਰ ਲਗਭਗ ਲੋਨ ਵੀ ਹੋ ਜਾਂਦਾ।
ਲੋਨ ਵੀ ਹੋ ਜਾਂਦਾ ਸਾਰੇ।
ਤੁਹਾਡਾ ਸਿੰਬਲ ਸਕੋਰ ਸਹੀ ਹੋਣਾ ਚਾਹੀਦਾ, ਗਾਰੰਟੀ ਪੂਰੀ ਹੁੰਦੀ ਹੈ ਬਾਈ ਉਹਨਾਂ ਦੀ, ਚਾਹੇ ਕਾਗਜ਼ ਪੇਪਰਾਂ ਦੀ ਲਾ ਲਈਏ ਚਾਹੇ ਟਰੈਕਟਰ ਦੀ ਲਾ ਲਈਏ ਹਨਾ।
ਹਾਂ, ਕਾਗਜ਼ ਤਾਂ ਹੈ ਜੀ, 9 ਕਰੋੜ ਤੱਕ ਦੀ ਆਪਣੀ ਜ਼ਿੰਮੇਵਾਰੀ। ਹੋਰ ਦੱਸੋ।
ਠੀਕ ਹੈ ਜੀ, ਓਕੇ। ਲੈ ਮਿੱਤਰੋ ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਪਤਾ ਬਾਈ ਦਾ।